ਹਾਂਜੀ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ shera bathinda ਤੇ ਅੱਜ ਆਪਾਂ ਆਏ ਸੀ ਇੱਧਰ ਖੇਤ ਤੇ ਦਿਖਾਉਣਾ ਤੁਹਾਨੂੰ ਨਜ਼ਾਰਾ। ਤੇ ਓਏ ਆਹ ਕਿਹੜਾ ਬੈਠਾ ਓਏ ਹੈਂ? ਦੋਸਤੋ, ਬਣੇ ਰਹੋ ਵੀਡੀਓ ਦੇ ਵਿੱਚ। ਆਹ ਕਿਹੜਾ ਬੰਦਾ ਬੈਠਾ ਯਾਰ? ਬਣੇ ਰਹੋ ਵੀਡੀਓ ਵਿੱਚ, ਮਿਲਾਉਣੇ। ਇਹ ਕਿਵੇਂ ਬੈਠਾ ਯਾਰ ਇੱਥੇ? ਮੋਟਰਸਾਈਕਲ ਉੱਤੇ ਬੈਠਾ ਯਾਰ, ਮੋਟਰਸਾਈਕਲ ਵੀ ਚੱਲੀ ਜਾਂਦਾ। ਬਾਈ, ਕੀ ਹਾਲ ਚਾਲ ਹੈ?
ਵਧੀਆ ਬਾਈ।
ਹੋਰ ਠੀਕ ਠਾਕ? ਕਿਹੜੇ ਪਿੰਡੋਂ ਬਾਈ?
ਪਿੰਡ ਦਾ ਤੂੰ ਪੁੱਛ ਹੀ ਨਾ ਯਾਰ ਸਾਡਾ ਫੱਕਰਾਂ ਦਾ।
ਯਾਰ ਮੋਟਰਸਾਈਕਲ ਸਟਾਰਟ ਖੜੀ ਬੈਠਾ, ਕਿਵੇਂ ਪਾਣੀ ਪੂਣੀ ਤੇ ਆ ਗਿਆ ਇਹ?
ਉਹ ਨਹੀਂ ਨਹੀਂ, ਪਾਣੀ ਤੇ ਨਹੀਂ, ਮੈਂ ਨਾ ਇੱਧਰ ਆਇਆ ਸੀ ਯਾਰ ਕਿਸ਼ਤ ਜੀ ਲੈਣ।
ਅੱਛਾ।
ਮੋਬਾਈਲ ਜਾ ਹੋ ਗਿਆ ਡਾਊਨ ਯਾਰ।
ਹਾਂ।
ਤੇ ਮੈਂ ਚਾਰਜ ਹੀ ਲਾ ਕੇ 10 ਮਿੰਟ ਬਹਿ ਕੇ।
ਉਹ ਤੇਰਾ ਭਲਾ ਹੋ ਜੇ, ਮੈਂ ਤੈਨੂੰ ਉਹ ਉਧਰੋਂ ਤੁਰਿਆ ਆਉਂਦਾ ਸੀ ਮੈਂ ਤਾਂ ਖੇਤੋਂ।
ਅੱਛਾ।
ਮੈਂ ਉਹ ਪਾਹੀ ਤੋਂ ਤੁਰ ਕੇ ਆਇਆ, ਮੈਂ ਯਾਰ ਬੰਦਾ ਕਿਹੜਾ ਬੈਠਾ, ਮੋਟਰਸਾਈਕਲ ਵੀ ਤੇਰਾ ਚੱਲੀ ਜਾਂਦਾ ਭਗਤਾ ਯਾਰ। ਤੇ ਬਾਈ ਕੀ ਐਵਰੇਜ ਆ, ਕਿਹੜਾ ਮੋਟਰਸਾਈਕਲ ਆ ਇਹ?
ਇਹ ਪਲੈਟੀਨਾ ਹੀ ਆ ਯਾਰ।
ਪਲਸਰ ਦਾ ਇਹ, ਪਲਸਰ?
ਨਹੀਂ ਨਹੀਂ, ਪਲੈਟੀਨਾ ਹੀ ਹੈ।
ਉਹ ਅੱਛਾ, ਟੈਂਕੀ, ਅੱਛਾ ਪਲੈਟੀਨਾ ਮੋਟਰਸਾਈਕਲ ਹੈ।
ਹਾਂ।
ਲੈ ਵੀ ਦੋਸਤੋ, ਪਲੈਟੀਨਾ ਮੋਟਰਸਾਈਕਲ ਆ। ਬਾਈ ਕਿੰਨੇ ਕੁ ਦਾ ਇਹ?
ਇਹ 90,000 ਦਾ ਯਾਰ।
ਅੱਛਾ, 90,000 ਦਾ ਮੋਟਰਸਾਈਕਲ ਦਾ ਖੈਰ ਸਸਤਾ ਹੀ ਆ ਫਿਰ ਤਾਂ ਇਹ ਯਾਰ, ਲੱਖ ਤੋਂ ਤਾਂ ਸਸਤਾ ਹੀ ਆ 90,000 ਰੁਪਏ ਦਾ, ਹਨਾ?
ਹਾਂ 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 ਹਾਂ। ਹੂੰ।
ਤੇ ਯਾਰ ਚਾਰਜ ਵਾਲੀ ਸੁਵਿਧਾ ਦੇ ਰੱਖੀ ਆ ਯਾਰ।
ਆਹ ਨਹੀਂ ਲਾ ਲੱਗੀ।
ਆ ਲਾਈ ਬੈਠਾ ਬਾਈ ਚਾਰਜ ਯਾਰ।
ਹਾਂ, ਡਾਟਾ ਕੇਬਲ।
ਦੋਸਤੋ ਦੇਖੋ ਵੀਡੀਓ, ਆਹ ਦੇਖੋ ਯਾਰ, ਚਾਰਜਰ ਲੱਗਦਾ ਵਿੱਚ ਹੈ, ਕਮਾਲ ਹੋ ਗਈ ਯਾਰ। ਮੋਟਰਸਾਈਕਲ ਸਟਾਰਟ ਖੜਾ ਬਾਈ ਦਾ, ਦੇਖ ਲੈ। ਲੈ ਯਾਰ ਮੋਟਰਸਾਈਕਲ ਵੀ ਸਟਾਰਟ ਖੜਾ ਹੀ ਖੜਾ ਪਤੰਦਰੇ ਤਾਂ। ਉਹ ਹਜੇ ਵੀ ਦੱਸ ਦੇ ਮੈਨੂੰ ਬਾਈ, ਪਾਣੀ ਪੂਣੀ ਤੇ ਤਾਂ ਨਹੀਂ ਚੱਲਣ ਵਾਲਾ ਆ ਗਿਆ ਇਹ?
ਨਹੀਂ ਨਹੀਂ, ਪਾਣੀ ਤੇ ਨਹੀਂ।
ਹੈਂ?
ਨਹੀਂ ਨਹੀਂ, ਪਾਣੀ ਤੇ ਨਹੀਂ, ਤੇਲ ਹੀ ਪੈਂਦਾ।
ਤੇਲ ਪੈਂਦਾ ਯਾਰ।
ਹੂੰ।
ਤੇ ਫਿਰ ਐ ਸਟਾਰਟ ਖੜੀ ਖੜਾ ਕਿ ਚਾਰਜ ਚੂਰਜ ਵਾਸਤੇ ਆ?
ਚਾਰਜ ਲੱਗਿਆ ਹੋਇਆ ਮੈਂ।
ਆਹ ਲੈ ਯਾਰ, ਇਹ ਤਾਂ ਭਾਵੇਂ ਦਾ ਪੂਰਾ ਨਜ਼ਾਰੇ ਲਈ ਜਾਂਦਾ, ਇਹ ਤਾਂ ਆ ਚਲਾਈ ਜਾਂਦਾ ਵਾ ਕਿ ਇੰਸਟਾਗ੍ਰਾਮ ਜੀ ਹੈ। ਕਮਾਲ ਹੀ ਹੋ ਗਈ ਯਾਰ ਬਾਈ ਦੀ। ਮੋਟਰਸਾਈਕਲ ਬਾਈ ਕਿੰਨੇ ਦੀ ਐਵਰੇਜ ਕਿੰਨੀ ਇਹਦੀ?
ਹੈਗੀ 80 85 ਦੀ।
80 85 ਦੀ ਐਵਰੇਜ। ਐਵਰੇਜ ਤਾਂ ਯਾਰ ਬਹੁਤ ਆ ਫਿਰ ਤਾਂ, ਮੋਟਰਸਾਈਕਲ ਆਪਾਂ ਨੂੰ ਲੈਣਾ ਹੀ ਇਹ ਚਾਹੀਦਾ ਪਲੈਟੀਨਾ, ਹਨਾ ਯਾਰ। ਦੂਰੋਂ ਤਾਂ ਮਿੱਤਰਾ ਮੈਨੂੰ ਇਹ ਪਲਸਰ ਵਰਗੇ ਲੱਗਾ, ਇਧਰੋਂ ਪੂਛ ਜੀ ਦੇਖ ਕੇ ਮੈਂ ਕਿਹਾ ਇਹਦਾ ਪਲਸਰ ਹੀ ਖੜਾ ਯਾਰ ਕੋਈ ਮੋਟਰਸਾਈਕਲ ਯਾਰ, ਹੈਂ।
ਵਧੀਆ ਸੋਹਣਾ ਮੋਟਰਸਾਈਕਲ।
ਅੱਛਾ ਬਾਈ ਯਾਰ, ਤੈਨੂੰ ਤਾਂ ਯਾਰ ਕੋਈ ਫਰਕ ਹੀ ਨਹੀਂ ਪੈਂਦਾ।
ਹੂੰ।
ਅਸੀਂ ਤਾਂ ਭਾਵੇਂ ਦਾ ਜੇ ਪਤਾ ਲੱਗ ਜੇ ਵੀ ਉਹ ਘਰ ਆ ਗਿਆ, ਅਸੀਂ ਤਾਂ ਪਿੱਛੋਂ ਹੀ ਬੰਦ ਕਰ ਦਿੰਦੇ ਆ, 20 50 ਕਰਮਾਂ ਤੋਂ ਵੀ ਤੇਲ ਬਚੂਗਾ। ਤੂੰ ਪਤੰਦਰਾ ਸਟਾਰਟ ਹੀ ਕਰੀ ਖੜਾ ਇਹਨੂੰ ਯਾਰ, ਹੈਂ। ਆਹ ਤਾਂ ਕਮਾਲ।
ਉਹ ਚਾਰਜਰ ਕਰਨ ਦੇ ਮਾਰੇ ਮੈਂ ਚੱਲ ਚਾਰਜ ਹੋ ਜਾਊਗਾ ਮੋਟਰ।
ਚਾਰਜਰ ਕਰਨਾ ਵਾਲਾ ਯਾਰ, ਹਨਾ। ਆ ਪਲਟੀਨੇ 'ਚ ਤਾਂ ਮੈਂ ਤਾਂ ਪਹਿਲੀ ਵਾਰ ਦੇਖਿਆ ਯਾਰ ਜਿਹੜਾ ਚਾਰਜਰ ਕਰਨ ਵਾਲੀ ਸੁਵਿਧਾ ਆ ਗਿਆ।
ਹੂੰ।
ਬਾਈ ਨੇ ਲੀਡ ਲਾ ਰੱਖਿਆ ਦੋਸਤੋ, ਦੇਖੋ ਮੋਬਾਈਲ ਚਲਾ ਰਿਹਾ ਹੈਗਾ ਬਾਈ ਖੜਾ, ਦੇਖ ਲੈ ਕਰੋ ਗੱਲ, ਨਾਲ ਕੋਕ ਵੀ ਪੀ ਜਾਂਦਾ, ਪੂਰਾ ਵਧੀਆ ਸਟਾਰਟ ਕਰਕੇ ਬੈਠਾ ਹੋਇਆ ਉੱਤੇ, ਨਾ ਪਤਾ ਲੱਗਦਾ। ਮੈਂ ਦੂਰੋਂ ਦੇਖਿਆ, ਮੈਂ ਯਾਰ ਬੰਦਾ ਕੌਣ ਬੈਠਾ ਯਾਰ, ਹੈਂ। ਚੱਲ ਗੱਡੀਆਂ ਵਾਲੀ ਫੀਲਿੰਗ ਦਿੰਦਾ ਯਾਰ, ਵਾਹ ਕਮਾਲ।
ਗੱਡੀਆਂ ਵਾਲੀ ਫੀਲਿੰਗ ਦਿੰਦਾ ਮੋਟਰਸਾਈਕਲ। ਚਾਰਜਰ ਪਤੰਦਰਾ ਸੁਵਿਧਾ ਦੇਖ।
ਆਹ ਚਾਰਜ ਦੀ ਸੁਵਿਧਾ ਯਾਰ ਕਮਾਲ ਹੀ ਹੋ ਗਈ ਇਹ ਤਾਂ ਯਾਰ, ਹੈਂ। ਨਜ਼ਾਰੇ ਲੈ ਰਿਹਾ ਬਾਈ ਮੁੰਡਾ। ਬਾਈ ਤੁਹਾਡਾ ਨਾਮ ਕੀ ਹੈ? ਤੁਹਾਡਾ ਨਾਮ ਜਾਣ ਸਕਦੇ ਆ?
ਨਾਮ ਆਪਣਾ ਯਾਰ ਗਗਨਦੀਪ ਆ।
ਗਗਨਦੀਪ ਸਿੰਘ। ਬਾਈ ਗਗਨਦੀਪ, ਪਹਿਲਾਂ ਤੈਨੂੰ ਮੋਟਰਸਾਈਕਲ ਦੀਆਂ ਮੁਬਾਰਕਾਂ।
ਧੰਨਵਾਦ
ਤੇ ਬਾਈ ਨੇ ਮੋਟਰਸਾਈਕਲ ਬਹੁਤ ਸੋਹਣਾ ਲਿਆ। ਕਿਹੜੇ ਕਿਹੜੇ ਬੰਦੇ ਪਲੈਟੀਨਾ ਮੋਟਰਸਾਈਕਲ ਦੇ ਫੈਨ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਆ ਫਿਰ ਆਪਾਂ ਹੋਰ ਵੀਡੀਓ ਵਿੱਚ, ਨੈਕਸਟ ਵੀਡੀਓ 'ਚ ਨਾ। ਇਹਦਾ ਭਰਾ ਖੜਾ ਸੀ, ਮੈਂ ਚਲੋ ਵੀਡੀਓ ਬਣਾਉਣੀ ਬਣਦੀ ਸੀ, ਮੈਂ ਤਾਂ ਇੱਧਰ ਗੇੜਾ ਮਾਰਨ ਆਇਆ, ਤੁਹਾਨੂੰ ਆਹ ਦ੍ਰਿਸ਼ ਦਿਖਾ ਰਿਹਾ ਤੁਹਾਨੂੰ। ਤੇ ਬਾਈ ਇੱਧਰ ਆ ਮੋਟਰਸਾਈਕਲ ਲਾ ਕੇ ਖੜਾ ਸੀ ਤੇ ਖੜਾਈ ਵੀ ਪਤੰਦਰ ਸਟਾਰਟ ਹੀ ਖੜਾ ਇਹ ਮੋਟਰਸਾਈਕਲ ਹੈ। ਤੇ ਮੈਂ ਕਿਹਾ ਦੇਖੀ ਯਾਰ ਬੰਦਾ ਚਾਰਜ, ਮੈਂ ਤਾਂ ਪਲੈਟੀਨੇ 'ਚ ਪਹਿਲੀ ਵਾਰੀ ਦੇਖਿਆ ਯਾਰ ਆਹ ਚਾਰਜ ਵਾਲੀ ਸਿਸਟਮ ਹੈ। ਗੱਡੀਆਂ ਗੁੱਡੀਆਂ 'ਚ ਤਾਂ ਮੰਨੀ ਆ ਗੱਲ ਵੀ ਚੱਲ ਗੱਡੀਆਂ 'ਚ ਤਾਂ ਚਾਰਜਰ ਲੱਗਦੀ ਆ ਦੋ ਦੋ ਤਿੰਨ ਤਿੰਨ, ਆਹ ਤਾਂ ਯਾਰ ਨਜ਼ਾਰਾ ਹੀ ਲਿਆ ਤਾਂ ਯਾਰ ਬਜਾਜ ਵਾਲਿਆਂ ਨੇ ਹੈ, ਪਲੈਟੀਨੇ 'ਚ ਵੀ ਚਾਰਜਰ ਦੇਤਾ। ਸਸਤਾ ਜਿਹਾ ਮੋਟਰਸਾਈਕਲ ਸੀ ਗਰੀਬ ਬੰਦਿਆਂ ਵਾਲਾ ਇਹ, ਤੇ ਆਹ ਚਾਰਜ ਚੂਰਜ ਦੇ ਕੇ ਲੁੱਕ ਲੱਕ ਪੂਰੀ ਬੜੀ ਵਧੀਆ, ਬੜੀ ਘੈਂਟ ਬਣਾ ਰੱਖੀ ਆ ਬਾਈ ਯਾਰ। ਬਾਈ ਸੋਹਣਾ ਲੱਗਦਾ ਬਾਈ ਤੂੰ ਬੈਠਾ ਮੋਟਰਸਾਈਕਲ ਤੇ। ਲੈ ਯਾਰ ਵਿੱਚ ਹੀ ਖੁੱਭਿਆ ਪਿਆ ਤਾਂ ਫੋਨ ਦੇ ਯਾਰ ਚਾਰਜਰ ਲਾ ਕੇ ਹੈ। ਚਾਰਜਰ ਫਿਰ ਕਿੰਨੇ ਟਾਈਮ 'ਚ ਹੋ ਜਾਂਦਾ ਇਹ? ਕਰ ਦਿੰਦਾ ਅੱਧੇ ਪੌਣੇ ਘੰਟੇ ਚਾਰਜਰ?
ਡੰਗਾ ਜਿਹਾ ਲਾ ਦਿੰਦਾ ਐ ਤਾਂ ਵਧੀਆ, ਬੰਦ ਨਹੀਂ ਹੋਣ ਦਿੰਦਾ ਮੋਬਾਈਲ।
ਅੱਛਾ ਯਾਰ, ਬਾ ਕਮਾਲ ਚੀਜ਼ ਬਣਾ ਕੇ ਦਿੱਤੀ ਆ ਬਾਈ ਇਹਦੇ ਤਾਂ ਹੈ। ਤੂੰ ਫਿਰ ਬੰਦ ਬੁੰਦ ਇਹਨਾਂ ਨੂੰ ਕਰਦੇ ਨਹੀਂ ਯਾਰ, ਸਟਾਰਟ ਹੀ ਰੱਖਦਾ ਹੈ। ਚੱਲ ਬਈ ਲੈਨੇ ਆ ਫਿਰ ਅਸੀਂ ਵੀ ਪਲੈਟੀਨਾ ਮੋਟਰਸਾਈਕਲ ਦੀ ਬਣਾਉਣੇ ਆ ਸਕੀਮ ਯਾਰ, ਇਹਦਾ ਚਾਰਜ ਚੂਰਜ ਵਿੱਚ ਲੱਗਦਾ ਗਾ ਹੈ। ਦੇਖੋ ਬਾਈ ਸਟਾਰਟ ਹੀ ਖੜਾ ਗਾ ਮੋਟਰਸਾਈਕਲ, ਪੂਰਾ ਘੈਂਟ ਆ ਬਾਈ ਦਾ, ਜੱਚਦਾ ਵੀ ਆ ਮੋਟਰਸਾਈਕਲ ਨਾ, ਬੈਂਕ 'ਚ ਲੱਗਿਆ ਬਾਈ ਤੇ ਪਤੰਦਰ ਸਟਾਰਟ ਹੀ ਰੱਖਦਾ ਗਾ। ਚਲੋ ਜੀ, ਧੰਨਵਾਦ ਜੀ ਸਾਰਿਆਂ ਦਾ ਹਨਾ। ਹੋਰ ਵੀਡੀਓ ਲਈ ਪੇਜ ਨੂੰ ਫੋਲੋ ਕਰ ਲਿਓ। ਸ਼ੁਕਰੀਆ ਜੀ।